ਪੰਜਾਬ ਹਰਿਆਣਾ ਸਰਹੱਦ ਤੇ ਖਨੌਰੀ ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਸਮੇਤ ਕਿਸਾਨ ਅੱਜ ਪੂਰਾ ਦਿਨ ਭੁੱਖ ਹੜਤਾਲ ਤੇ ਰਹਿਣਗੇ। ਮੋਰਚੇ ਤੇ ਲੰਗਰ ਤਿਆਰ ਨਹੀਂ ਕੀਤਾ ਜਾਵੇਗਾ, ਚੁੱਲ੍ਹੇ ਬੰਦ ਰਹਿਣਗੇ। ਪਿੰਡਾਂ ਦੇ ਲੋਕਾਂ ਨੂੰ ਵੀ ਮੋਰਚੇ ਦੇ ਵਿੱਚ ਲੰਗਰ ਨਾ ਲਿਆਉਣ ਦੇ ਲਈ ਕਹਿ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਕਿਸਾਨ ਮੀਟਿੰਗ ਕਰਕੇ ਦਿੱਲੀ ਕੂਚ ਨੂੰ ਲੈ ਕੇ ਵੱਡਾ ਐਲਾਨ ਕਰਨਗੇ। ਤਾਂ ਦੂਜੇ ਪਾਸੇ ਖਨੌਰੀ ਬਾਰਡਰ ਤੇ ਪੰਜਾਬ ਪੁਲਿਸ ਵੀ ਅਲਰਟ ਮੋਡ ਤੇ ਹੈ। ਤਾਂ ਸੋਮਵਾਰ ਨੂੰ ਪਟਿਆਲਾ ਰੇਂਜ ਦੇ ਡੀਆਈਜੀ ਮਨਦੀਪ ਸਿੱਧੂ ਡੱਲੇਵਾਲ ਨੂੰ ਮਿਲਣ ਪਹੁੰਚੇ ਸਨ। ਤਾਂ ਦੱਸਦੀ ਕਿ ਡੱਲੇਵਾਲ ਦੀ ਸਿਹਤ ਜ਼ਿਆਦਾ ਖਰਾਬ ਹੋ ਗਈ ਹੈ, ਉਹਨਾਂ ਦਾ ਮਰਨ ਵਰਤ ਜਿਹੜਾ ਪੰਦਰਵੇਂ ਦਿਨ 'ਚ ਦਾਖਲ ਹੋ ਗਿਆ, ਤਾਂ ਉਹਨਾਂ ਨੂੰ ਸਟੇਜ ਤੇ ਆਉਣ ਦੇ ਵਿੱਚ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਗੁਰਦੇ ਤੇ ਜਿਗਰ ਤੇ ਵੀ ਅਸਰ ਪੈ ਰਿਹਾ ਹੈ। ਮੈਡੀਕਲ ਬੁਲੇਟਿਨ ਜਾਰੀ ਕਰਦਿਆਂ ਹੋਇਆਂ ਡਾਕਟਰਾਂ ਨੇ ਦੱਸਿਆ ਕਿ ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਹੈ ਇੱਕ ਸੌ ਚੌਵੀ ਪਚਾਨਵੇਂ ਤੇ ਸ਼ੂਗਰ ਜਿਹੜਾ ਤਰਾਨਵੇਂ ਤੇ ਨਬਜ ਜਿਹੜੀ ਹੈ ਸਤਾਸੀ ਹੈ, ਤਾਂ ਭਾਰ ਜਿਹੜਾ ਉਹਨਾਂ ਦਾ ਗਿਆਰਾਂ ਕਿਲੋ ਘੱਟ ਹੋ ਗਿਆ। ਤਾਂ ਡੱਲੇਵਾਲ ਦਾ ਕਹਿਣਾ ਹੈ ਕਿ ਉਹ ਇੱਕ ਸਰਬਪੱਖੀ ਲੜਾਈ ਹੈ, ਤਾਂ ਉਹਨਾਂ ਦਾ ਮਰਨ ਵਰਤ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣ ਜਾਂਦਾ। ਤਾਂ ਇਸ ਦੌਰਾਨ ਡੱਲੇਵਾਲ ਭਾਵੁਕ ਨਜ਼ਰ ਆਏ ਨੇ, ਤਾਂ ਉਹਨਾਂ ਦੇ ਭਾਵੁਕ ਹੋਣ ਦਾ ਵੀਡੀਓ ਜਿਹੜਾ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਿਹਾ। ਤਾਂ ਦੱਸਦੇ ਕਿ ਗਿਆਰਾਂ ਦਸੰਬਰ ਨੂੰ ਧਾਰਮਿਕ ਸਥਾਨਾਂ ਤੇ ਹੋ ਅਰਦਾਸ ਜਿਹੜੀ ਆ ਅਰਦਾਸ ਹੋਵੇਗੀ। ਡੱਲੇਵਾਲ ਦੇ ਸਿਹਤਯਾਬੀ ਦੇ ਲਈ ਕਿਸਾਨ ਜਿਹੜੇ ਨੇ ਗਿਆਰਾਂ ਦਸੰਬਰ ਨੂੰ ਸਾਰੇ ਪਿੰਡਾਂ ਦੇ ਵਿੱਚ ਧਾਰਮਿਕ ਸਥਾਨਾਂ ਤੇ ਅਰਦਾਸ ਕਰਨਗੇ। ਤਾਂ ਇਸ ਦੇ ਲਈ ਰਣਨੀਤੀ ਬਣਾਈ ਗਈ ਹੈ। ਤਾਂ ਕਿਸਾਨਾਂ ਨੇ ਮੰਚ ਤੋਂ ਮੰਗ ਕੀਤੀ ਹੈ ਕਿ ਵੱਧ ਤੋਂ ਵੱਧ ਜਿਹੜੇ ਲੋਕ ਨੇ ਮੋਰਚੇ ਦੇ ਵਿੱਚ ਪੁੱਜਣ ਤਾਂ ਜੋ ਸੰਘਰਸ਼ ਨੂੰ ਜਿਹੜਾ ਹੋਰ ਵੀ ਤੇਜ਼ ਕੀਤਾ ਜਾ ਸਕੇ।
ਕੀ ਨਾਮ ਹੈ ਵੀਰ ਜੀ?
ਰੇ- ਮੇਰਾ ਨਾਮ ਰੇਸ਼ਮ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਕਿਸਾਨ ਭਰਾਵਾਂ ਵੱਲੋਂ ਵੀ ਖਨੌਰੀ ਬਾਰਡਰ ਦੇ ਉੱਪਰ ਚੁੱਲ੍ਹਾ ਨਹੀਂ ਬਾਲਿਆ ਜਾ ਰਿਹਾ, ਹੜਤਾਲ ਹੈ?
ਬਿਲਕੁਲ ਜੀ, ਤੁਸੀਂ ਆਪ ਕੈਮਰਾਮੈਨ ਨੇ ਸਾਰਾ ਕੁਝ ਦਿਖਾ ਹੀ ਦਿੱਤਾ। ਬਿਲਕੁਲ ਬੰਦ ਹੈ ਚੁੱਲ੍ਹੇ ਜੀ। ਆਪ ਜੀ ਨੂੰ ਦੱਸ ਚੁੱਕਿਆ, ਇਹ ਚੁੱਲ੍ਹੇ ਅੱਠ ਵਜੇ ਤੋਂ ਰਾਤ ਦੇ ਬੰਦ ਆ। ਜਿਹੜੇ ਕਿ ਜੋ ਸਾਡੇ ਕੋਲ ਰਸਤਾ ਹੈਗੀ ਸੀ, ਉਹ ਸਾਰੀ ਦੀ ਸਾਰੀ ਰਾਤੀ ਖਤਮ ਕਰ ਦਿੱਤੀ ਗਈ ਹੈ। ਜਿਹੜਾ ਕੋ ਸਾਡੇ ਕੋਲ ਬਣਿਆ ਲੰਗਰ ਭੰਡਾਰਾ ਹੈਗਾ ਸੀ, ਸਾਰਾ ਰਾਤ ਦਾ ਖਤਮ ਕਰ ਦਿੱਤਾ, ਕਿਉਂਕਿ ਸਵੇਰੇ ਚਾਹ ਵੀ ਜਿਹੜੀ ਆ ਉਹ ਨਹੀਂ ਕਿਸੇ ਨੇ ਪੀਤੀ। ਇੱਕ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਡੇ ਹੱਕਾਂ ਵਾਸਤੇ ਜਿਹੜੇ ਬੈਠੇ ਨੇ ਤੇ ਉਹਨਾਂ ਦੇ ਦਰਦ ਕਰਕੇ, ਇਹ ਨਹੀਂ ਵੀ ਅਸੀਂ ਜੇ ਸੂਬਾ ਕਮੇਟੀ ਦਾ ਹੁਕਮ ਮੰਨਾਂਗੇ ਵੀ ਜੇ ਉਹ ਸਾਨੂੰ ਆਖਣਗੇ ਤੇ ਅਸੀਂ ਲੰਗਰ, ਅਸੀਂ ਖੁਦ ਖੁਦ ਸਾਰਿਆਂ ਦੇ ਵਿੱਚ ਦਰਦ ਆ। ਅਸੀਂ ਜੇ ਸਾਨੂੰ ਆਖਣਗੇ ਵੀ ਵੀ ਤੁਸੀਂ ਤੁਸੀਂ ਇੱਕ ਦਿਨ ਛਕ ਲਓ, ਜੇ ਸਾਨੂੰ ਡੱਲੇਵਾਲ ਸਾਹਿਬ ਦੀ ਸਿਹਤ ਵਿਗੜਦੀ ਜਾਪੀ, ਬਿਲਕੁਲ ਅੰਮ੍ਰਿਤਸਰ ਜਿਹੜਾ ਜਿਹੜਾ ਆ ਉਹਦੇ ਬੈਠੇ ਹੋਏ ਬਿਲਕੁਲ ਉੱਕਾ ਹੀ ਨਹੀਂ ਪ੍ਰਸ਼ਾਦਾ ਛਕਣਗੇ। ਜਿੰਨਾ ਚਿਰ ਡੱਲੇਵਾਲ ਸਾਹਿਬ ਨਹੀਂ ਛਕਣਗੇ, ਉਹਨਾਂ ਚਿਰ ਅਸੀਂ ਵੀ ਨਹੀਂ ਛਕਾਂਗੇ।
ਕੀ ਨਾਮ ਹੈ ਭਾਜੀ?
ਮੈਂ ਬਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਅੰਮ੍ਰਿਤਸਰ ਦਾ ਆਗੂ।
ਅੱਜ ਜਿਹੜਾ ਸਾਰੇ ਮੋਰਚੇ ਵੱਲੋਂ ਜਿਹੜੇ ਅੱਗ ਨਹੀਂ ਬਾਲੀ ਗਈ, ਜੋ ਮੋਰਚੇ ਵੱਲੋਂ ਐਲਾਨ ਸੀ ਵੀ ਅੱਜ ਇੱਕ ਦਿਨ ਦੀ ਭੁੱਖ ਹੜਤਾਲ ਰੱਖੀ ਜਾਊਗੀ, ਉਹ ਪੂਰਨ ਤੌਰ ਤੇ ਮੋਰਚੇ 'ਚ ਲਾਗੂ ਕੀਤੀ ਗਈ ਆ। ਆ ਚੁੱਲ੍ਹੇ ਜਿਹੜੇ ਉਹ ਨਹੀਂ ਬਲ ਰਹੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤਨ ਤੇ ਬੈਠੇ ਆ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ, ਜਿਹੜੀ ਸਰਕਾਰ ਨੇ ਮੰਗਾਂ ਮੰਨ ਲਈਆਂ ਸੀ ਉਹਨੂੰ ਲਾਗੂ ਕਰਾਉਣ ਵਾਸਤੇ। ਤੇ ਜੇ ਸ- ਅਹ ਸਰਦਾਰ ਜਗਜੀਤ ਸਿੰਘ ਦੀ ਸਿਹਤ ਵਿਗੜਦੀ ਆ ਤੇ ਇਹ ਮੋਰਚਾ ਵੀ ਭੁੱਖ ਹੜਤਾਲ ਤੇ ਸਮੁੱਚੇ ਲੋਕ, ਬੱਚੇ, ਮਾਈਆਂ, ਭੈਣਾਂ, ਸਮੁੱਚਾ ਮੋਰਚਾ ਹੀ ਮਰਨ ਵਰਤਨ ਤੇ ਬਹਿ ਸਕਦਾ ਜੀ।
ਪੰਜਾਬ ਹਰਿਆਣਾ ਸਰਹੱਦ ਤੇ ਖਨੌਰੀ ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਸਮੇਤ ਕਿਸਾਨ ਅੱਜ ਪੂਰਾ ਦਿਨ ਭੁੱਖ ਹੜਤਾਲ ਤੇ ਰਹਿਣਗੇ। ਮੋਰਚੇ ਤੇ ਲੰਗਰ ਤਿਆਰ ਨਹੀਂ ਕੀਤਾ ਜਾਵੇਗਾ, ਚੁੱਲ੍ਹੇ ਬੰਦ ਰਹਿਣਗੇ। ਪਿੰਡਾਂ ਦੇ ਲੋਕਾਂ ਨੂੰ ਵੀ ਮੋਰਚੇ ਦੇ ਵਿੱਚ ਲੰਗਰ ਨਾ ਲਿਆਉਣ ਦੇ ਲਈ ਕਹਿ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਕਿਸਾਨ ਮੀਟਿੰਗ ਕਰਕੇ ਦਿੱਲੀ ਕੂਚ ਨੂੰ ਲੈ ਕੇ ਵੱਡਾ ਐਲਾਨ ਕਰਨਗੇ। ਤਾਂ ਦੂਜੇ ਪਾਸੇ ਖਨੌਰੀ ਬਾਰਡਰ ਤੇ ਪੰਜਾਬ ਪੁਲਿਸ ਵੀ ਅਲਰਟ ਮੋਡ ਤੇ ਹੈ। ਤਾਂ ਸੋਮਵਾਰ ਨੂੰ ਪਟਿਆਲਾ ਰੇਂਜ ਦੇ ਡੀਆਈਜੀ ਮਨਦੀਪ ਸਿੱਧੂ ਡੱਲੇਵਾਲ ਨੂੰ ਮਿਲਣ ਪਹੁੰਚੇ ਸਨ। ਤਾਂ ਦੱਸਦੀ ਕਿ ਡੱਲੇਵਾਲ ਦੀ ਸਿਹਤ ਜ਼ਿਆਦਾ ਖਰਾਬ ਹੋ ਗਈ ਹੈ, ਉਹਨਾਂ ਦਾ ਮਰਨ ਵਰਤ ਜਿਹੜਾ ਪੰਦਰਵੇਂ ਦਿਨ 'ਚ ਦਾਖਲ ਹੋ ਗਿਆ, ਤਾਂ ਉਹਨਾਂ ਨੂੰ ਸਟੇਜ ਤੇ ਆਉਣ ਦੇ ਵਿੱਚ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਗੁਰਦੇ ਤੇ ਜਿਗਰ ਤੇ ਵੀ ਅਸਰ ਪੈ ਰਿਹਾ ਹੈ। ਮੈਡੀਕਲ ਬੁਲੇਟਿਨ ਜਾਰੀ ਕਰਦਿਆਂ ਹੋਇਆਂ ਡਾਕਟਰਾਂ ਨੇ ਦੱਸਿਆ ਕਿ ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਹੈ ਇੱਕ ਸੌ ਚੌਵੀ ਪਚਾਨਵੇਂ ਤੇ ਸ਼ੂਗਰ ਜਿਹੜਾ ਤਰਾਨਵੇਂ ਤੇ ਨਬਜ ਜਿਹੜੀ ਹੈ ਸਤਾਸੀ ਹੈ, ਤਾਂ ਭਾਰ ਜਿਹੜਾ ਉਹਨਾਂ ਦਾ ਗਿਆਰਾਂ ਕਿਲੋ ਘੱਟ ਹੋ ਗਿਆ। ਤਾਂ ਡੱਲੇਵਾਲ ਦਾ ਕਹਿਣਾ ਹੈ ਕਿ ਉਹ ਇੱਕ ਸਰਬਪੱਖੀ ਲੜਾਈ ਹੈ, ਤਾਂ ਉਹਨਾਂ ਦਾ ਮਰਨ ਵਰਤ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣ ਜਾਂਦਾ। ਤਾਂ ਇਸ ਦੌਰਾਨ ਡੱਲੇਵਾਲ ਭਾਵੁਕ ਨਜ਼ਰ ਆਏ ਨੇ, ਤਾਂ ਉਹਨਾਂ ਦੇ ਭਾਵੁਕ ਹੋਣ ਦਾ ਵੀਡੀਓ ਜਿਹੜਾ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਿਹਾ। ਤਾਂ ਦੱਸਦੇ ਕਿ ਗਿਆਰਾਂ ਦਸੰਬਰ ਨੂੰ ਧਾਰਮਿਕ ਸਥਾਨਾਂ ਤੇ ਹੋ ਅਰਦਾਸ ਜਿਹੜੀ ਹੈ ਅਰਦਾਸ ਹੋਵੇਗੀ। ਡੱਲੇਵਾਲ ਦੇ ਸਿਹਤਯਾਬੀ ਦੇ ਲਈ ਕਿਸਾਨ ਜਿਹੜੇ ਨੇ ਗਿਆਰਾਂ ਦਸੰਬਰ ਨੂੰ ਸਾਰੇ ਪਿੰਡਾਂ ਦੇ ਵਿੱਚ ਧਾਰਮਿਕ ਸਥਾਨਾਂ ਤੇ ਅਰਦਾਸ ਕਰਨਗੇ। ਤਾਂ ਇਸ ਦੇ ਲਈ ਰਣਨੀਤੀ ਬਣਾਈ ਗਈ ਹੈ। ਤਾਂ ਕਿਸਾਨਾਂ ਨੇ ਮੰਚ ਤੋਂ ਮੰਗ ਕੀਤੀ ਹੈ ਕਿ ਵੱਧ ਤੋਂ ਵੱਧ ਜਿਹੜੇ ਲੋਕ ਨੇ ਮੋਰਚੇ ਦੇ ਵਿੱਚ ਪੁੱਜਣ ਤਾਂ ਜੋ ਸੰਘਰਸ਼ ਨੂੰ ਜਿਹੜਾ ਹੋਰ ਵੀ ਤੇਜ਼ ਕੀਤਾ ਜਾ ਸਕੇ।
ਕੀ ਨਾਮ ਹੈ ਵੀਰ ਜੀ?
ਰੇ- ਮੇਰਾ ਨਾਮ ਰੇਸ਼ਮ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਕਿਸਾਨ ਭਰਾਵਾਂ ਵੱਲੋਂ ਵੀ ਖਨੌਰੀ ਬਾਰਡਰ ਦੇ ਉੱਪਰ ਚੁੱਲ੍ਹਾ ਨਹੀਂ ਬਾਲਿਆ ਜਾ ਰਿਹਾ, ਹੜਤਾਲ ਹੈ?
ਬਿਲਕੁਲ ਜੀ, ਤੁਸੀਂ ਆਪ ਕੈਮਰਾਮੈਨ ਨੇ ਸਾਰਾ ਕੁਝ ਦਿਖਾ ਹੀ ਦਿੱਤਾ, ਬਿਲਕੁਲ ਬੰਦ ਹੈ ਚੁੱਲ੍ਹੇ ਜੀ। ਆਪ ਜੀ ਨੂੰ ਦੱਸ ਚੁੱਕੇ ਹਾਂ, ਇਹ ਚੁੱਲ੍ਹੇ ਅੱਠ ਵਜੇ ਤੋਂ ਰਾਤ ਦੇ ਬੰਦ ਆ। ਜਿਹੜੇ ਕਿ ਜੋ ਸਾਡੇ ਕੋਲ ਰਸਤਾ ਹੈਗੀ ਸੀ ਉਹ ਸਾਰੀ ਦੀ ਸਾਰੀ ਰਾਤੀ ਖਤਮ ਕਰ ਦਿੱਤੀ ਗਈ ਹੈ। ਜਿਹੜਾ ਕੋ ਸਾਡੇ ਕੋਲ ਬਣਿਆ ਲੰਗਰ ਭੰਡਾਰਾ ਹੈਗਾ ਸੀ, ਸਾਰਾ ਰਾਤ ਦਾ ਖਤਮ ਕਰ ਦਿੱਤਾ, ਕਿਉਂਕਿ ਸਵੇਰੇ ਚਾਹ ਵੀ ਜਿਹੜੀ ਆ ਉਹ ਨਹੀਂ ਕਿਸੇ ਨੇ ਪੀਤੀ। ਇੱਕ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਡੇ ਹੱਕਾਂ ਵਾਸਤੇ ਜਿਹੜੇ ਬੈਠੇ ਨੇ ਤੇ ਉਹਨਾਂ ਦੇ ਦਰਦ ਕਰਕੇ ਇਹ ਨਹੀਂ ਵੀ ਅਸੀਂ ਜੇ ਸੂਬਾ ਕਮੇਟੀ ਦਾ ਹੁਕਮ ਮੰਨਾਂਗੇ ਵੀ ਜੇ ਉਹ ਸਾਨੂੰ ਆਖਣਗੇ ਤੇ ਅਸੀਂ ਲੰਗਰ, ਅਸੀਂ ਖੁਦ ਖੁਦ ਸਾਰਿਆਂ ਦੇ ਵਿੱਚ ਦਰਦ ਆ। ਅਸੀਂ ਜੇ ਸਾਨੂੰ ਆਖਣਗੇ ਵੀ ਵੀ ਤੁਸੀਂ ਤੁਸੀਂ ਇੱਕ ਦਿਨ ਛਕ ਲਓ, ਜੇ ਸਾਨੂੰ ਡੱਲੇਵਾਲ ਸਾਹਿਬ ਦੀ ਸਿਹਤ ਵਿਗੜਦੀ ਜਾਪੀ, ਬਿਲਕੁਲ ਅੰਮ੍ਰਿਤਸਰ ਜਿਹੜਾ ਜਿਹੜਾ ਆ ਉਹਦੇ ਬੈਠੇ ਹੋਏ ਬਿਲਕੁਲ ਉੱਕਾ ਹੀ ਨਹੀਂ ਪ੍ਰਸ਼ਾਦਾ ਛਕਣਗੇ। ਜਿੰਨਾ ਚਿਰ ਡੱਲੇਵਾਲ ਸਾਹਿਬ ਨਹੀਂ ਛਕਣਗੇ, ਓਨਾ ਚਿਰ ਅਸੀਂ ਵੀ ਨਹੀਂ ਛਕਾਂਗੇ।
ਕੀ ਨਾਮ ਹੈ ਭਾਜੀ?
ਮੈਂ ਬਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਅੰਮ੍ਰਿਤਸਰ ਦਾ ਆਗੂ। ਅੱਜ ਜਿਹੜਾ ਸਾਰੇ ਮੋਰਚੇ ਵੱਲੋਂ ਜਿਹੜੇ ਅੱਗ ਨਹੀਂ ਬਾਲੀ ਗਈ, ਜੋ ਮੋਰਚੇ ਵੱਲੋਂ ਐਲਾਨ ਸੀ ਵੀ ਅੱਜ ਇੱਕ ਦਿਨ ਦੀ ਭੁੱਖ ਹੜਤਾਲ ਰੱਖੀ ਜਾਊਗੀ, ਉਹ ਪੂਰਨ ਤੌਰ ਤੇ ਮੋਰਚੇ 'ਚ ਲਾਗੂ ਕੀਤੀ ਗਈ ਆ। ਆ ਚੁੱਲ੍ਹੇ ਜਿਹੜੇ ਉਹ ਨਹੀਂ ਬਲ ਰਹੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਆ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ, ਜਿਹੜੀ ਸਰਕਾਰ ਨੇ ਮੰਗਾਂ ਮੰਨ ਲਈਆਂ ਸੀ ਉਹਨੂੰ ਲਾਗੂ ਕਰਾਉਣ ਵਾਸਤੇ। ਤੇ ਜੇ ਸ- ਸਰਦਾਰ ਜਗਜੀਤ ਸਿੰਘ ਦੀ ਸਿਹਤ ਵਿਗੜਦੀ ਆ ਤੇ ਇਹ ਮੋਰਚਾ ਵੀ ਭੁੱਖ ਹੜਤਾਲ ਤੇ ਸਮੁੱਚੇ ਲੋਕ, ਬੱਚੇ, ਮਾਈਆਂ, ਭੈਣਾਂ, ਸਮੁੱਚਾ ਮੋਰਚਾ ਹੀ ਮਰਨ ਵਰਤ ਤੇ ਬਹਿ ਸਕਦਾ ਜੀ।
ਪੰਜਾਬ ਹਰਿਆਣਾ ਸਰਹੱਦ ਤੇ ਖਨੌਰੀ ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਸਮੇਤ ਕਿਸਾਨ ਅੱਜ ਪੂਰਾ ਦਿਨ ਭੁੱਖ ਹੜਤਾਲ ਤੇ ਰਹਿਣਗੇ। ਮੋਰਚੇ ਤੇ ਲੰਗਰ ਤਿਆਰ ਨਹੀਂ ਕੀਤਾ ਜਾਵੇਗਾ, ਚੁੱਲ੍ਹੇ ਬੰਦ ਰਹਿਣਗੇ। ਪਿੰਡਾਂ ਦੇ ਲੋਕਾਂ ਨੂੰ ਵੀ ਮੋਰਚੇ ਦੇ ਵਿੱਚ ਲੰਗਰ ਨਾ ਲਿਆਉਣ ਦੇ ਲਈ ਕਹਿ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਕਿਸਾਨ ਮੀਟਿੰਗ ਕਰਕੇ ਦਿੱਲੀ ਕੂਚ ਨੂੰ ਲੈ ਕੇ ਵੱਡਾ ਐਲਾਨ ਕਰਨਗੇ। ਤਾਂ ਦੂਜੇ ਪਾਸੇ ਖਨੌਰੀ ਬਾਰਡਰ ਤੇ ਪੰਜਾਬ ਪੁਲਿਸ ਵੀ ਅਲਰਟ ਮੋਡ ਤੇ ਹੈ। ਤਾਂ ਸੋਮਵਾਰ ਨੂੰ ਪਟਿਆਲਾ ਰੇਂਜ ਦੇ ਡੀਆਈਜੀ ਮਨਦੀਪ ਸਿੱਧੂ ਡੱਲੇਵਾਲ ਨੂੰ ਮਿਲਣ ਪਹੁੰਚੇ ਸਨ। ਤਾਂ ਦੱਸ ਦਈਏ ਕਿ ਡੱਲੇਵਾਲ ਦੀ ਸਿਹਤ ਜ਼ਿਆਦਾ ਖਰਾਬ ਹੋ ਗਈ ਹੈ, ਉਹਨਾਂ ਦਾ ਮਰਨ ਵਰਤ ਜਿਹੜਾ ਪੰਦਰਵੇਂ ਦਿਨ 'ਚ ਦਾਖਲ ਹੋ ਗਿਆ, ਤਾਂ ਉਹਨਾਂ ਨੂੰ ਸਟੇਜ ਤੇ ਆਉਣ ਦੇ ਵਿੱਚ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਗੁਰਦੇ ਤੇ ਜਿਗਰ ਤੇ ਵੀ ਅਸਰ ਪੈ ਰਿਹਾ ਹੈ। ਮੈਡੀਕਲ ਬੁਲੇਟਿਨ ਜਾਰੀ ਕਰਦਿਆਂ ਹੋਇਆਂ ਡਾਕਟਰਾਂ ਨੇ ਦੱਸਿਆ ਕਿ ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਹੈ ਇੱਕ ਸੌ ਚੌਵੀ ਪਚਾਨਵੇਂ ਤੇ ਸ਼ੂਗਰ ਜਿਹੜਾ ਤਰਾਨਵੇਂ ਤੇ ਨਬਜ ਜਿਹੜੀ ਹੈ ਸਤਾਸੀ ਹੈ, ਤਾਂ ਭਾਰ ਜਿਹੜਾ ਉਹਨਾਂ ਦਾ ਗਿਆਰਾਂ ਕਿਲੋ ਘੱਟ ਹੋ ਗਿਆ। ਤਾਂ ਡੱਲੇਵਾਲ ਦਾ ਕਹਿਣਾ ਹੈ ਕਿ ਉਹ ਇੱਕ ਸਰਬਪੱਖੀ ਲੜਾਈ ਹੈ, ਤਾਂ ਉਹਨਾਂ ਦਾ ਮਰਨ ਵਰਤ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣ ਜਾਂਦਾ। ਤਾਂ ਇਸ ਦੌਰਾਨ ਡੱਲੇਵਾਲ ਭਾਵੁਕ ਨਜ਼ਰ ਆਏ ਨੇ, ਤਾਂ ਉਹਨਾਂ ਦੇ ਭਾਵੁਕ ਹੋਣ ਦਾ ਵੀਡੀਓ ਜਿਹੜਾ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਿਹਾ। ਤਾਂ ਦੱਸ ਦਈਏ ਕਿ ਗਿਆਰਾਂ ਦਸੰਬਰ ਨੂੰ ਧਾਰਮਿਕ ਸਥਾਨਾਂ ਤੇ ਹੋ ਅਰਦਾਸ ਜਿਹੜੀ ਆ ਅਰਦਾਸ ਹੋਵੇਗੀ। ਡੱਲੇਵਾਲ ਦੇ ਸਿਹਤਯਾਬੀ ਦੇ ਲਈ ਕਿਸਾਨ ਜਿਹੜੇ ਨੇ ਗਿਆਰਾਂ ਦਸੰਬਰ ਨੂੰ ਸਾਰੇ ਪਿੰਡਾਂ ਦੇ ਵਿੱਚ ਧਾਰਮਿਕ ਸਥਾਨਾਂ ਤੇ ਅਰਦਾਸ ਕਰਨਗੇ। ਤਾਂ ਇਸ ਦੇ ਲਈ ਰਣਨੀਤੀ ਬਣਾਈ ਗਈ ਹੈ। ਤਾਂ ਕਿਸਾਨਾਂ ਨੇ ਮੰਚ ਤੋਂ ਮੰਗ ਕੀਤੀ ਹੈ ਕਿ ਵੱਧ ਤੋਂ ਵੱਧ ਜਿਹੜੇ ਲੋਕ ਨੇ ਮੋਰਚੇ ਦੇ ਵਿੱਚ ਪੁੱਜਣ ਤਾਂ ਜੋ ਸੰਘਰਸ਼ ਨੂੰ ਜਿਹੜਾ ਹੋਰ ਵੀ ਤੇਜ਼ ਕੀਤਾ ਜਾ ਸਕੇ।
ਕੀ ਨਾਮ ਹੈ ਵੀਰ ਜੀ?
ਰੇ- ਮੇਰਾ ਨਾਮ ਰੇਸ਼ਮ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਕਿਸਾਨ ਭਰਾਵਾਂ ਵੱਲੋਂ ਵੀ ਖਨੌਰੀ ਬਾਰਡਰ ਦੇ ਉੱਪਰ ਚੁੱਲ੍ਹਾ ਨਹੀਂ ਬਾਲਿਆ ਜਾ ਰਿਹਾ, ਹੜਤਾਲ ਹੈ?
ਬਿਲਕੁਲ ਜੀ, ਤੁਸੀਂ ਆਪ ਕੈਮਰਾਮੈਨ ਨੇ ਸਾਰਾ ਕੁਝ ਦਿਖਾ ਹੀ ਦਿੱਤਾ, ਬਿਲਕੁਲ ਬੰਦ ਹੈ ਚੁੱਲ੍ਹੇ ਜੀ। ਆਪ ਜੀ ਨੂੰ ਦੱਸ ਚੁੱਕੇ ਹਾਂ, ਇਹ ਚੁੱਲ੍ਹੇ ਅੱਠ ਵਜੇ ਤੋਂ ਰਾਤ ਦੇ ਬੰਦ ਆ। ਜਿਹੜੇ ਕਿ ਜੋ ਸਾਡੇ ਕੋਲ ਰਸਤਾ ਹੈਗੀ ਸੀ, ਉਹ ਸਾਰੀ ਦੀ ਸਾਰੀ ਰਾਤੀ ਖਤਮ ਕਰ ਦਿੱਤੀ ਗਈ ਹੈ। ਜਿਹੜਾ ਕੋ ਸਾਡੇ ਕੋਲ ਬਣਿਆ ਲੰਗਰ ਭੰਡਾਰਾ ਹੈਗਾ ਸੀ, ਸਾਰਾ ਰਾਤ ਦਾ ਖਤਮ ਕਰ ਦਿੱਤਾ, ਕਿਉਂਕਿ ਸਵੇਰੇ ਚਾਹ ਵੀ ਜਿਹੜੀ ਆ ਉਹ ਨਹੀਂ ਕਿਸੇ ਨੇ ਪੀਤੀ। ਇੱਕ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਡੇ ਹੱਕਾਂ ਵਾਸਤੇ ਜਿਹੜੇ ਬੈਠੇ ਨੇ ਤੇ ਉਹਨਾਂ ਦੇ ਦਰਦ ਕਰਕੇ ਇਹ ਨਹੀਂ ਵੀ ਅਸੀਂ ਜੇ ਸੂਬਾ ਕਮੇਟੀ ਦਾ ਹੁਕਮ ਮੰਨਾਂਗੇ ਵੀ ਜੇ ਉਹ ਸਾਨੂੰ ਆਖਣਗੇ ਤੇ ਅਸੀਂ ਲੰਗਰ, ਅਸੀਂ ਖੁਦ ਖੁਦ ਸਾਰਿਆਂ ਦੇ ਵਿੱਚ ਦਰਦ ਆ। ਅਸੀਂ ਜੇ ਸਾਨੂੰ ਆਖਣਗੇ ਵੀ ਤੁਸੀਂ ਤੁਸੀਂ ਇੱਕ ਦਿਨ ਛਕ ਲਓ, ਜੇ ਸਾਨੂੰ ਡੱਲੇਵਾਲ ਸਾਹਿਬ ਦੀ ਸਿਹਤ ਵਿਗੜਦੀ ਜਾਪੀ, ਬਿਲਕੁਲ ਅੰਮ੍ਰਿਤਸਰ ਜਿਹੜਾ ਜਿਹੜਾ ਆ ਉਹਦੇ ਬੈਠੇ ਹੋਏ ਬਿਲਕੁਲ ਉੱਕਾ ਹੀ ਨਹੀਂ ਪ੍ਰਸ਼ਾਦਾ ਛਕਣਗੇ। ਜਿੰਨਾ ਚਿਰ ਡੱਲੇਵਾਲ ਸਾਹਿਬ ਨਹੀਂ ਛਕਣਗੇ, ਓਨਾ ਚਿਰ ਅਸੀਂ ਵੀ ਨਹੀਂ ਛਕਾਂਗੇ।
ਕੀ ਨਾਮ ਹੈ ਭਾਜੀ?
ਮੈਂ ਬਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਅੰਮ੍ਰਿਤਸਰ ਦਾ ਆਗੂ। ਅੱਜ ਜਿਹੜਾ ਸਾਰੇ ਮੋਰਚੇ ਵੱਲੋਂ ਜਿਹੜੇ ਅੱਗ ਨਹੀਂ ਬਾਲੀ ਗਈ, ਜੋ ਮੋਰਚੇ ਵੱਲੋਂ ਐਲਾਨ ਸੀ ਵੀ ਅੱਜ ਇੱਕ ਦਿਨ ਦੀ ਭੁੱਖ ਹੜਤਾਲ ਰੱਖੀ ਜਾਊਗੀ, ਉਹ ਪੂਰਨ ਤੌਰ ਤੇ ਮੋਰਚੇ 'ਚ ਲਾਗੂ ਕੀਤੀ ਗਈ ਆ। ਆ ਚੁੱਲ੍ਹੇ ਜਿਹੜੇ ਉਹ ਨਹੀਂ ਬਲ ਰਹੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤਨ ਤੇ ਬੈਠੇ ਆ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ, ਜਿਹੜੀ ਸਰਕਾਰ ਨੇ ਮੰਗਾਂ ਮੰਨ ਲਈਆਂ ਸੀ ਉਹਨੂੰ ਲਾਗੂ ਕਰਾਉਣ ਵਾਸਤੇ। ਤੇ ਜੇ ਸ- ਸਰਦਾਰ ਜਗਜੀਤ ਸਿੰਘ ਦੀ ਸਿਹਤ ਵਿਗੜਦੀ ਆ ਤੇ ਇਹ ਮੋਰਚਾ ਵੀ ਭੁੱਖ ਹੜਤਾਲ ਤੇ ਸਮੁੱਚੇ ਲੋਕ, ਬੱਚੇ, ਮਾਈਆਂ, ਭੈਣਾਂ, ਸਮੁੱਚਾ ਮੋਰਚਾ ਹੀ ਮਰਨ ਵਰਤਨ ਤੇ ਬਹਿ ਸਕਦਾ ਜੀ।
ਪੰਜਾਬ ਹਰਿਆਣਾ ਸਰਹੱਦ ਤੇ ਖਨੌਰੀ ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਸਮੇਤ ਕਿਸਾਨ ਅੱਜ ਪੂਰਾ ਦਿਨ ਭੁੱਖ ਹੜਤਾਲ ਤੇ ਰਹਿਣਗੇ। ਮੋਰਚੇ ਤੇ ਲੰਗਰ ਤਿਆਰ ਨਹੀਂ ਕੀਤਾ ਜਾਵੇਗਾ, ਚੁੱਲ੍ਹੇ ਬੰਦ ਰਹਿਣਗੇ। ਪਿੰਡਾਂ ਦੇ ਲੋਕਾਂ ਨੂੰ ਵੀ ਮੋਰਚੇ ਦੇ ਵਿੱਚ ਲੰਗਰ ਨਾ ਲਿਆਉਣ ਦੇ ਲਈ ਕਹਿ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਕਿਸਾਨ ਮੀਟਿੰਗ ਕਰਕੇ ਦਿੱਲੀ ਕੂਚ ਨੂੰ ਲੈ ਕੇ ਵੱਡਾ ਐਲਾਨ ਕਰਨਗੇ। ਤਾਂ ਦੂਜੇ ਪਾਸੇ ਖਨੌਰੀ ਬਾਰਡਰ ਤੇ ਪੰਜਾਬ ਪੁਲਿਸ ਵੀ ਅਲਰਟ ਮੋਡ ਤੇ ਹੈ। ਤਾਂ ਸੋਮਵਾਰ ਨੂੰ ਪਟਿਆਲਾ ਰੇਂਜ ਦੇ ਡੀਆਈਜੀ ਮਨਦੀਪ ਸਿੱਧੂ ਡੱਲੇਵਾਲ ਨੂੰ ਮਿਲਣ ਪਹੁੰਚੇ ਸਨ। ਤਾਂ ਦੱਸ ਦਈਏ ਕਿ ਡੱਲੇਵਾਲ ਦੀ ਸਿਹਤ ਜ਼ਿਆਦਾ ਖਰਾਬ ਹੋ ਗਈ ਹੈ, ਉਹਨਾਂ ਦਾ ਮਰਨ ਵਰਤ ਜਿਹੜਾ ਪੰਦਰਵੇਂ ਦਿਨ 'ਚ ਦਾਖਲ ਹੋ ਗਿਆ, ਤਾਂ ਉਹਨਾਂ ਨੂੰ ਸਟੇਜ ਤੇ ਆਉਣ ਦੇ ਵਿੱਚ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਗੁਰਦੇ ਤੇ ਜਿਗਰ ਤੇ ਵੀ ਅਸਰ ਪੈ ਰਿਹਾ ਹੈ। ਮੈਡੀਕਲ ਬੁਲੇਟਿਨ ਜਾਰੀ ਕਰਦਿਆਂ ਹੋਇਆਂ ਡਾਕਟਰਾਂ ਨੇ ਦੱਸਿਆ ਕਿ ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਹੈ ਇੱਕ ਸੌ ਚੌਵੀ ਪਚਾਨਵੇਂ ਤੇ ਸ਼ੂਗਰ ਜਿਹੜਾ ਤਰਾਨਵੇਂ ਤੇ ਨਬਜ ਜਿਹੜੀ ਹੈ ਸਤਾਸੀ ਹੈ, ਤਾਂ ਭਾਰ ਜਿਹੜਾ ਉਹਨਾਂ ਦਾ ਗਿਆਰਾਂ ਕਿਲੋ ਘੱਟ ਹੋ ਗਿਆ। ਤਾਂ ਡੱਲੇਵਾਲ ਦਾ ਕਹਿਣਾ ਹੈ ਕਿ ਉਹ ਇੱਕ ਸਰਬਪੱਖੀ ਲੜਾਈ ਹੈ, ਤਾਂ ਉਹਨਾਂ ਦਾ ਮਰਨ ਵਰਤ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣ ਜਾਂਦਾ। ਤਾਂ ਇਸ ਦੌਰਾਨ ਡੱਲੇਵਾਲ ਭਾਵੁਕ ਨਜ਼ਰ ਆਏ ਨੇ, ਤਾਂ ਉਹਨਾਂ ਦੇ ਭਾਵੁਕ ਹੋਣ ਦਾ ਵੀਡੀਓ ਜਿਹੜਾ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਿਹਾ। ਤਾਂ ਦੱਸ ਦਈਏ ਕਿ ਗਿਆਰਾਂ ਦਸੰਬਰ ਨੂੰ ਧਾਰਮਿਕ ਸਥਾਨਾਂ ਤੇ ਹੋ ਅਰਦਾਸ ਜਿਹੜੀ ਆ ਅਰਦਾਸ ਹੋਵੇਗੀ। ਡੱਲੇਵਾਲ ਦੇ ਸਿਹਤਯਾਬੀ ਦੇ ਲਈ ਕਿਸਾਨ ਜਿਹੜੇ ਨੇ ਗਿਆਰਾਂ ਦਸੰਬਰ ਨੂੰ ਸਾਰੇ ਪਿੰਡਾਂ ਦੇ ਵਿੱਚ ਧਾਰਮਿਕ ਸਥਾਨਾਂ ਤੇ ਅਰਦਾਸ ਕਰਨਗੇ। ਤਾਂ ਇਸ ਦੇ ਲਈ ਰਣਨੀਤੀ ਬਣਾਈ ਗਈ ਹੈ। ਤਾਂ ਕਿਸਾਨਾਂ ਨੇ ਮੰਚ ਤੋਂ ਮੰਗ ਕੀਤੀ ਹੈ ਕਿ ਵੱਧ ਤੋਂ ਵੱਧ ਜਿਹੜੇ ਲੋਕ ਨੇ ਮੋਰਚੇ ਦੇ ਵਿੱਚ ਪੁੱਜਣ ਤਾਂ ਜੋ ਸੰਘਰਸ਼ ਨੂੰ ਜਿਹੜਾ ਹੋਰ ਵੀ ਤੇਜ਼ ਕੀਤਾ ਜਾ ਸਕੇ।
ਕੀ ਨਾਮ ਹੈ ਵੀਰ ਜੀ?
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਕਿਸਾਨ ਭਰਾਵਾਂ ਵੱਲੋਂ ਵੀ ਖਨੌਰੀ ਬਾਰਡਰ ਦੇ ਉੱਪਰ ਚੁੱਲ੍ਹਾ ਨਹੀਂ ਬਾਲਿਆ ਜਾ ਰਿਹਾ, ਹੜਤਾਲ ਹੈ?
ਬਿਲਕੁਲ ਜੀ, ਤੁਸੀਂ ਆਪ ਕੈਮਰਾਮੈਨ ਨੇ ਸਾਰਾ ਕੁਝ ਦਿਖਾ ਹੀ ਦਿੱਤਾ, ਬਿਲਕੁਲ ਬੰਦ ਹੈ ਚੁੱਲ੍ਹੇ ਜੀ। ਆਪ ਜੀ ਨੂੰ ਦੱਸ ਚੁੱਕੇ ਹਾਂ, ਇਹ ਚੁੱਲ੍ਹੇ ਅੱਠ ਵਜੇ ਤੋਂ ਰਾਤ ਦੇ ਬੰਦ ਆ। ਜਿਹੜੇ ਕਿ ਜੋ ਸਾਡੇ ਕੋਲ ਰਸਤਾ ਹੈਗੀ ਸੀ ਉਹ ਸਾਰੀ ਦੀ ਸਾਰੀ ਰਾਤੀ ਖਤਮ ਕਰ ਦਿੱਤੀ ਗਈ ਹੈ। ਜਿਹੜਾ ਕੋ ਸਾਡੇ ਕੋਲ ਬਣਿਆ ਲੰਗਰ ਭੰਡਾਰਾ ਹੈਗਾ ਸੀ, ਸਾਰਾ ਰਾਤ ਦਾ ਖਤਮ ਕਰ ਦਿੱਤਾ, ਕਿਉਂਕਿ ਸਵੇਰੇ ਚਾਹ ਵੀ ਜਿਹੜੀ ਆ ਉਹ ਨਹੀਂ ਕਿਸੇ ਨੇ ਪੀਤੀ। ਇੱਕ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਡੇ ਹੱਕਾਂ ਵਾਸਤੇ ਜਿਹੜੇ ਬੈਠੇ ਨੇ ਤੇ ਉਹਨਾਂ ਦੇ ਦਰਦ ਕਰਕੇ ਇਹ ਨਹੀਂ ਵੀ ਅਸੀਂ ਜੇ ਸੂਬਾ ਕਮੇਟੀ ਦਾ ਹੁਕਮ ਮੰਨਾਂਗੇ ਵੀ ਜੇ ਉਹ ਸਾਨੂੰ ਆਖਣਗੇ ਤੇ ਅਸੀਂ ਲੰਗਰ, ਅਸੀਂ ਖੁਦ ਖੁਦ ਸਾਰਿਆਂ ਦੇ ਵਿੱਚ ਦਰਦ ਆ। ਅਸੀਂ ਜੇ ਸਾਨੂੰ ਆਖਣਗੇ ਵੀ ਵੀ ਤੁਸੀਂ ਤੁਸੀਂ ਇੱਕ ਦਿਨ ਛਕ ਲਓ, ਜੇ ਸਾਨੂੰ ਡੱਲੇਵਾਲ ਸਾਹਿਬ ਦੀ ਸਿਹਤ ਵਿਗੜਦੀ ਜਾਪੀ, ਬਿਲਕੁਲ ਅੰਮ੍ਰਿਤਸਰ ਜਿਹੜਾ ਜਿਹੜਾ ਆ ਉਹਦੇ ਬੈਠੇ ਹੋਏ ਬਿਲਕੁਲ ਉੱਕਾ ਹੀ ਨਹੀਂ ਪ੍ਰਸ਼ਾਦਾ ਛਕਣਗੇ। ਜਿੰਨਾ ਚਿਰ ਡੱਲੇਵਾਲ ਸਾਹਿਬ ਨਹੀਂ ਛਕਣਗੇ, ਓਨਾ ਚਿਰ ਅਸੀਂ ਵੀ ਨਹੀਂ ਛਕਾਂਗੇ।
ਕੀ ਨਾਮ ਹੈ ਭਾਜੀ?
ਮੈਂ ਬਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਅੰਮ੍ਰਿਤਸਰ ਦਾ ਆਗੂ। ਅੱਜ ਜਿਹੜਾ ਸਾਰੇ ਮੋਰਚੇ ਵੱਲੋਂ ਜਿਹੜੇ ਅੱਗ ਨਹੀਂ ਬਾਲੀ ਗਈ, ਜੋ ਮੋਰਚੇ ਵੱਲੋਂ ਐਲਾਨ ਸੀ ਵੀ ਅੱਜ ਇੱਕ ਦਿਨ ਦੀ ਭੁੱਖ ਹੜਤਾਲ ਰੱਖੀ ਜਾਊਗੀ, ਉਹ ਪੂਰਨ ਤੌਰ ਤੇ ਮੋਰਚੇ 'ਚ ਲਾਗੂ ਕੀਤੀ ਗਈ ਆ। ਆ ਚੁੱਲ੍ਹੇ ਜਿਹੜੇ ਉਹ ਨਹੀਂ ਬਲ ਰਹੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤਨ ਤੇ ਬੈਠੇ ਆ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ, ਜਿਹੜੀ ਸਰਕਾਰ ਨੇ ਮੰਗਾਂ ਮੰਨ ਲਈਆਂ ਸੀ ਉਹਨੂੰ ਲਾਗੂ ਕਰਾਉਣ ਵਾਸਤੇ। ਤੇ ਜੇ ਸ- ਅਹ ਸਰਦਾਰ ਜਗਜੀਤ ਸਿੰਘ ਦੀ ਸਿਹਤ ਵਿਗੜਦੀ ਆ ਤੇ ਇਹ ਮੋਰਚਾ ਵੀ ਭੁੱਖ ਹੜਤਾਲ ਤੇ, ਸਮੁੱਚੇ ਲੋਕ, ਬੱਚੇ, ਮਾਈਆਂ, ਭੈਣਾਂ, ਸਮੁੱਚਾ ਮੋਰਚਾ ਹੀ ਮਰਨ ਵਰਤਨ ਤੇ ਬਹਿ ਸਕਦਾ ਜੀ।
ਪੰਜਾਬ ਹਰਿਆਣਾ ਸਰਹੱਦ ਤੇ ਖਨੌਰੀ ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਸਮੇਤ ਕਿਸਾਨ ਅੱਜ ਪੂਰਾ ਦਿਨ ਭੁੱਖ ਹੜਤਾਲ ਤੇ ਰਹਿਣਗੇ। ਮੋਰਚੇ ਤੇ ਲੰਗਰ ਤਿਆਰ ਨਹੀਂ ਕੀਤਾ ਜਾਵੇਗਾ, ਚੁੱਲ੍ਹੇ ਬੰਦ ਰਹਿਣਗੇ। ਪਿੰਡਾਂ ਦੇ ਲੋਕਾਂ ਨੂੰ ਵੀ ਮੋਰਚੇ ਦੇ ਵਿੱਚ ਲੰਗਰ ਨਾ ਲਿਆਉਣ ਦੇ ਲਈ ਕਹਿ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਕਿਸਾਨ ਮੀਟਿੰਗ ਕਰਕੇ ਦਿੱਲੀ ਕੂਚ ਨੂੰ ਲੈ ਕੇ ਵੱਡਾ ਐਲਾਨ ਕਰਨਗੇ। ਤਾਂ ਦੂਜੇ ਪਾਸੇ ਖਨੌਰੀ ਬਾਰਡਰ ਤੇ ਪੰਜਾਬ ਪੁਲਿਸ ਵੀ ਅਲਰਟ ਮੋਡ ਤੇ ਹੈ। ਤਾਂ ਸੋਮਵਾਰ ਨੂੰ ਪਟਿਆਲਾ ਰੇਂਜ ਦੇ ਡੀਆਈਜੀ ਮਨਦੀਪ ਸਿੱਧੂ ਡੱਲੇਵਾਲ ਨੂੰ ਮਿਲਣ ਪਹੁੰਚੇ ਸਨ। ਤਾਂ ਦੱਸ ਦਈਏ ਕਿ ਡੱਲੇਵਾਲ ਦੀ ਸਿਹਤ ਜ਼ਿਆਦਾ ਖਰਾਬ ਹੋ ਗਈ ਹੈ, ਉਹਨਾਂ ਦਾ ਮਰਨ ਵਰਤ ਜਿਹੜਾ ਪੰਦਰਵੇਂ ਦਿਨ 'ਚ ਦਾਖਲ ਹੋ ਗਿਆ, ਤਾਂ ਉਹਨਾਂ ਨੂੰ ਸਟੇਜ ਤੇ ਆਉਣ ਦੇ ਵਿੱਚ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਗੁਰਦੇ ਤੇ ਜਿਗਰ ਤੇ ਵੀ ਅਸਰ ਪੈ ਰਿਹਾ ਹੈ। ਮੈਡੀਕਲ ਬੁਲੇਟਿਨ ਜਾਰੀ ਕਰਦਿਆਂ ਹੋਇਆਂ ਡਾਕਟਰਾਂ ਨੇ ਦੱਸਿਆ ਕਿ ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਹੈ ਇੱਕ ਸੌ ਚੌਵੀ ਪਚਾਨਵੇਂ ਤੇ ਸ਼ੂਗਰ ਜਿਹੜਾ ਤਰਾਨਵੇਂ ਤੇ ਨਬਜ ਜਿਹੜੀ ਹੈ ਸਤਾਸੀ ਹੈ, ਤਾਂ ਭਾਰ ਜਿਹੜਾ ਉਹਨਾਂ ਦਾ ਗਿਆਰਾਂ ਕਿਲੋ ਘੱਟ ਹੋ ਗਿਆ। ਤਾਂ ਡੱਲੇਵਾਲ ਦਾ ਕਹਿਣਾ ਹੈ ਕਿ ਉਹ ਇੱਕ ਸਰਬਪੱਖੀ ਲੜਾਈ ਹੈ, ਤਾਂ ਉਹਨਾਂ ਦਾ ਮਰਨ ਵਰਤ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣ ਜਾਂਦਾ। ਤਾਂ ਇਸ ਦੌਰਾਨ ਡੱਲੇਵਾਲ ਭਾਵੁਕ ਨਜ਼ਰ ਆਏ ਨੇ, ਤਾਂ ਉਹਨਾਂ ਦੇ ਭਾਵੁਕ ਹੋਣ ਦਾ ਵੀਡੀਓ ਜਿਹੜਾ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਿਹਾ। ਤਾਂ ਦੱਸ ਦਈਏ ਕਿ ਗਿਆਰਾਂ ਦਸੰਬਰ ਨੂੰ ਧਾਰਮਿਕ ਸਥਾਨਾਂ ਤੇ ਹੋ ਅਰਦਾਸ ਜਿਹੜੀ ਹੈ ਅਰਦਾਸ ਹੋਵੇਗੀ। ਡੱਲੇਵਾਲ ਦੇ ਸਿਹਤਯਾਬੀ ਦੇ ਲਈ ਕਿਸਾਨ ਜਿਹੜੇ ਨੇ ਗਿਆਰਾਂ ਦਸੰਬਰ ਨੂੰ ਸਾਰੇ ਪਿੰਡਾਂ ਦੇ ਵਿੱਚ ਧਾਰਮਿਕ ਸਥਾਨਾਂ ਤੇ ਅਰਦਾਸ ਕਰਨਗੇ। ਤਾਂ ਇਸ ਦੇ ਲਈ ਰਣਨੀਤੀ ਬਣਾਈ ਗਈ ਹੈ। ਤਾਂ ਕਿਸਾਨਾਂ ਨੇ ਮੰਚ ਤੋਂ ਮੰਗ ਕੀਤੀ ਹੈ ਕਿ ਵੱਧ ਤੋਂ ਵੱਧ ਜਿਹੜੇ ਲੋਕ ਨੇ ਮੋਰਚੇ ਦੇ ਵਿੱਚ ਪੁੱਜਣ ਤਾਂ ਜੋ ਸੰਘਰਸ਼ ਨੂੰ ਜਿਹੜਾ ਹੋਰ ਵੀ ਤੇਜ਼ ਕੀਤਾ ਜਾ ਸਕੇ।
ਕੀ ਨਾਮ ਹੈ ਵੀਰ ਜੀ?
ਰੇ- ਮੇਰਾ ਨਾਮ ਰੇਸ਼ਮ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਕਿਸਾਨ ਭਰਾਵਾਂ ਵੱਲੋਂ ਵੀ ਖਨੌਰੀ ਬਾਰਡਰ ਦੇ ਉੱਪਰ ਚੁੱਲ੍ਹਾ ਨਹੀਂ ਬਾਲਿਆ ਜਾ ਰਿਹਾ, ਹੜਤਾਲ ਹੈ?
ਬਿਲਕੁਲ ਜੀ, ਤੁਸੀਂ ਆਪ ਕੈਮਰਾਮੈਨ ਨੇ ਸਾਰਾ ਕੁਝ ਦਿਖਾ ਹੀ ਦਿੱਤਾ, ਬਿਲਕੁਲ ਬੰਦ ਹੈ ਚੁੱਲ੍ਹੇ ਜੀ। ਆਪ ਜੀ ਨੂੰ ਦੱਸ ਚੁੱਕੇ ਹਾਂ, ਇਹ ਚੁੱਲ੍ਹੇ ਅੱਠ ਵਜੇ ਤੋਂ ਰਾਤ ਦੇ ਬੰਦ ਆ। ਜਿਹੜੇ ਕਿ ਜੋ ਸਾਡੇ ਕੋਲ ਰਸਤਾ ਹੈਗੀ ਸੀ, ਉਹ ਸਾਰੀ ਦੀ ਸਾਰੀ ਰਾਤੀ ਖਤਮ ਕਰ ਦਿੱਤੀ ਗਈ ਹੈ। ਜਿਹੜਾ ਕੋ ਸਾਡੇ ਕੋਲ ਬਣਿਆ ਲੰਗਰ ਭੰਡਾਰਾ ਹੈਗਾ ਸੀ, ਸਾਰਾ ਰਾਤ ਦਾ ਖਤਮ ਕਰ ਦਿੱਤਾ, ਕਿਉਂਕਿ ਸਵੇਰੇ ਚਾਹ ਵੀ ਜਿਹੜੀ ਆ ਉਹ ਨਹੀਂ ਕਿਸੇ ਨੇ ਪੀਤੀ। ਇੱਕ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਡੇ ਹੱਕਾਂ ਵਾਸਤੇ ਜਿਹੜੇ ਬੈਠੇ ਨੇ ਤੇ ਉਹਨਾਂ ਦੇ ਦਰਦ ਕਰਕੇ ਇਹ ਨਹੀਂ ਵੀ ਅਸੀਂ ਜੇ ਸੂਬਾ ਕਮੇਟੀ ਦਾ ਹੁਕਮ ਮੰਨਾਂਗੇ ਵੀ ਜੇ ਉਹ ਸਾਨੂੰ ਆਖਣਗੇ ਤੇ ਅਸੀਂ ਲੰਗਰ, ਅਸੀਂ ਖੁਦ ਖੁਦ ਸਾਰਿਆਂ ਦੇ ਵਿੱਚ ਦਰਦ ਆ। ਅਸੀਂ ਜੇ ਸਾਨੂੰ ਆਖਣਗੇ ਵੀ ਵੀ ਤੁਸੀਂ ਤੁਸੀਂ ਇੱਕ ਦਿਨ ਛਕ ਲਓ, ਜੇ ਸਾਨੂੰ ਡੱਲੇਵਾਲ ਸਾਹਿਬ ਦੀ ਸਿਹਤ ਵਿਗੜਦੀ ਜਾਪੀ, ਬਿਲਕੁਲ ਅੰਮ੍ਰਿਤਸਰ ਜਿਹੜਾ ਜਿਹੜਾ ਆ ਉਹਦੇ ਬੈਠੇ ਹੋਏ ਬਿਲਕੁਲ ਉੱਕਾ ਹੀ ਨਹੀਂ ਪ੍ਰਸ਼ਾਦਾ ਛਕਣਗੇ। ਜਿੰਨਾ ਚਿਰ ਡੱਲੇਵਾਲ ਸਾਹਿਬ ਨਹੀਂ ਛਕਣਗੇ, ਓਨਾ ਚਿਰ ਅਸੀਂ ਵੀ ਨਹੀਂ ਛਕਾਂਗੇ।
ਕੀ ਨਾਮ ਹੈ ਭਾਜੀ?
ਮੈਂ ਬਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਅੰਮ੍ਰਿਤਸਰ ਦਾ ਆਗੂ। ਅੱਜ ਜਿਹੜਾ ਸਾਰੇ ਮੋਰਚੇ ਵੱਲੋਂ ਜਿਹੜੇ ਅੱਗ ਨਹੀਂ ਬਾਲੀ ਗਈ, ਜੋ ਮੋਰਚੇ ਵੱਲੋਂ ਐਲਾਨ ਸੀ ਵੀ ਅੱਜ ਇੱਕ ਦਿਨ ਦੀ ਭੁੱਖ ਹੜਤਾਲ ਰੱਖੀ ਜਾਊਗੀ, ਉਹ ਪੂਰਨ ਤੌਰ ਤੇ ਮੋਰਚੇ 'ਚ ਲਾਗੂ ਕੀਤੀ ਗਈ ਆ। ਆ ਚੁੱਲ੍ਹੇ ਜਿਹੜੇ ਉਹ ਨਹੀਂ ਬਲ ਰਹੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਆ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ, ਜਿਹੜੀ ਸਰਕਾਰ ਨੇ ਮੰਗਾਂ ਮੰਨ ਲਈਆਂ ਸੀ ਉਹਨੂੰ ਲਾਗੂ ਕਰਾਉਣ ਵਾਸਤੇ। ਤੇ ਜੇ ਸਰਦਾਰ ਜਗਜੀਤ ਸਿੰਘ ਦੀ ਸਿਹਤ ਵਿਗੜਦੀ ਆ ਤੇ ਇਹ ਮੋਰਚਾ ਵੀ ਭੁੱਖ ਹੜਤਾਲ ਤੇ ਸਮੁੱਚੇ ਲੋਕ, ਬੱਚੇ, ਮਾਈਆਂ, ਭੈਣਾਂ, ਸਮੁੱਚਾ ਮੋਰਚਾ ਹੀ ਮਰਨ ਵਰਤ ਤੇ ਬਹਿ ਸਕਦਾ ਜੀ।
ਪੰਜਾਬ ਹਰਿਆਣਾ ਸਰਹੱਦ ਤੇ ਖਨੌਰੀ ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਸਮੇਤ ਕਿਸਾਨ ਅੱਜ ਪੂਰਾ ਦਿਨ ਭੁੱਖ ਹੜਤਾਲ ਤੇ ਰਹਿਣਗੇ। ਮੋਰਚੇ ਤੇ ਲੰਗਰ ਤਿਆਰ ਨਹੀਂ ਕੀਤਾ ਜਾਵੇਗਾ, ਚੁੱਲ੍ਹੇ ਬੰਦ ਰਹਿਣਗੇ। ਪਿੰਡਾਂ ਦੇ ਲੋਕਾਂ ਨੂੰ ਵੀ ਮੋਰਚੇ ਦੇ ਵਿੱਚ ਲੰਗਰ ਨਾ ਲਿਆਉਣ ਦੇ ਲਈ ਕਹਿ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਕਿਸਾਨ ਮੀਟਿੰਗ ਕਰਕੇ ਦਿੱਲੀ ਕੂਚ ਨੂੰ ਲੈ ਕੇ ਵੱਡਾ ਐਲਾਨ ਕਰਨਗੇ। ਤਾਂ ਦੂਜੇ ਪਾਸੇ ਖਨੌਰੀ ਬਾਰਡਰ ਤੇ ਪੰਜਾਬ ਪੁਲਿਸ ਵੀ ਅਲਰਟ ਮੋਡ ਤੇ ਹੈ। ਤਾਂ ਸੋਮਵਾਰ ਨੂੰ ਪਟਿਆਲਾ ਰੇਂਜ ਦੇ ਡੀਆਈਜੀ ਮਨਦੀਪ ਸਿੱਧੂ ਡੱਲੇਵਾਲ ਨੂੰ ਮਿਲਣ ਪਹੁੰਚੇ ਸਨ। ਤਾਂ ਦੱਸ ਦਈਏ ਕਿ ਡੱਲੇਵਾਲ ਦੀ ਸਿਹਤ ਜ਼ਿਆਦਾ ਖਰਾਬ ਹੋ ਗਈ ਹੈ, ਉਹਨਾਂ ਦਾ ਮਰਨ ਵਰਤ ਜਿਹੜਾ ਪੰਦਰਵੇਂ ਦਿਨ 'ਚ ਦਾਖਲ ਹੋ ਗਿਆ, ਤਾਂ ਉਹਨਾਂ ਨੂੰ ਸਟੇਜ ਤੇ ਆਉਣ ਦੇ ਵਿੱਚ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਗੁਰਦੇ ਤੇ ਜਿਗਰ ਤੇ ਵੀ ਅਸਰ ਪੈ ਰਿਹਾ ਹੈ। ਮੈਡੀਕਲ ਬੁਲੇਟਿਨ ਜਾਰੀ ਕਰਦਿਆਂ ਹੋਇਆਂ ਡਾਕਟਰਾਂ ਨੇ ਦੱਸਿਆ ਕਿ ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਹੈ ਇੱਕ ਸੌ ਚੌਵੀ ਪਚਾਨਵੇਂ ਤੇ ਸ਼ੂਗਰ ਜਿਹੜਾ ਤਰਾਨਵੇਂ ਤੇ ਨਬਜ ਜਿਹੜੀ ਹੈ ਸਤਾਸੀ ਹੈ, ਤਾਂ ਭਾਰ ਜਿਹੜਾ ਉਹਨਾਂ ਦਾ ਗਿਆਰਾਂ ਕਿਲੋ ਘੱਟ ਹੋ ਗਿਆ। ਤਾਂ ਡੱਲੇਵਾਲ ਦਾ ਕਹਿਣਾ ਹੈ ਕਿ ਉਹ ਇੱਕ ਸਰਬਪੱਖੀ ਲੜਾਈ ਹੈ, ਤਾਂ ਉਹਨਾਂ ਦਾ ਮਰਨ ਵਰਤ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣ ਜਾਂਦਾ। ਤਾਂ ਇਸ ਦੌਰਾਨ ਡੱਲੇਵਾਲ ਭਾਵੁਕ ਨਜ਼ਰ ਆਏ ਨੇ, ਤਾਂ ਉਹਨਾਂ ਦੇ ਭਾਵੁਕ ਹੋਣ ਦਾ ਵੀਡੀਓ ਜਿਹੜਾ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਿਹਾ। ਤਾਂ ਦੱਸ ਦਈਏ ਕਿ ਗਿਆਰਾਂ ਦਸੰਬਰ ਨੂੰ ਧਾਰਮਿਕ ਸਥਾਨਾਂ ਤੇ ਹੋ ਅਰਦਾਸ ਜਿਹੜੀ ਆ ਅਰਦਾਸ ਹੋਵੇਗੀ। ਡੱਲੇਵਾਲ ਦੇ ਸਿਹਤਯਾਬੀ ਦੇ ਲਈ ਕਿਸਾਨ ਜਿਹੜੇ ਨੇ ਗਿਆਰਾਂ ਦਸੰਬਰ ਨੂੰ ਸਾਰੇ ਪਿੰਡਾਂ ਦੇ ਵਿੱਚ ਧਾਰਮਿਕ ਸਥਾਨਾਂ ਤੇ ਅਰਦਾਸ ਕਰਨਗੇ। ਤਾਂ ਇਸ ਦੇ ਲਈ ਰਣਨੀਤੀ ਬਣਾ।